ਤੂੰ ਕਰਨੀ ਆ ਪਿੰਦਰ ਦੀਆਂ ਰੀਸਾਂ? ਤੂੰ ਤੇ ਪਿੰਦਰ ਦੇ ਪੈਰਾਂ ਵਰਗੀ ਵੀ ਨਹੀਂ ਆ। ਮੇਰੇ ਵੱਲੋਂ ਮਰ ਤੇ ਮੇਰੇ ਵੱਲੋਂ ਜੀ, ਦਫਾ ਹੋ ਇੱਥੋਂ, ਨਿਕਲ ਜਾ। ਤੂੰ ਤੇ ਪਿੰਦਰ ਦੇ ਪੈਰਾਂ ਵਰਗੀ ਵੀ ਨਹੀਂ ਆ। ਮੇਰੇ ਵੱਲੋਂ ਮਰ ਤੇ ਮੇਰੇ ਵੱਲੋਂ ਜੀ, ਦਫਾ ਹੋ ਇੱਥੋਂ, ਨਿਕਲ ਜਾ।
ਸੱਚੀ ਇੰਨੇ ਤਾਨੇ ਮਿਹਣੇ ਮਾਰਦੇ ਆ ਨਾ, ਕੀ ਕਰਾਂ ਮੈਂ? ਇਹਦੇ ਨਾਲੋਂ ਤੇ ਚੰਗਾ ਨਾ ਮਰ ਜਾਂ ਤੇ ਉਹ ਵਧੀਆ ਵਾ। ਰੋਜ਼ ਦੇ ਮਿਹਣੇ ਸੁਣਨ ਨਾਲੋਂ ਨਾ ਇਹੋ ਹੀ ਵਧੀਆ ਵਾ। ਪੁੱਤ, ਮੈਨੂੰ ਇਹ ਕੰਮ ਨਾ ਕਰਨਾ ਹੀ ਪੈਣਾ ਵਾ, ਠੀਕ ਆ? ਤੂੰ ਆਪਣਾ ਖਿਆਲ ਰੱਖੀਂ ਤੇ ਪਾਪਾ ਦਾ ਵੀ ਖਿਆਲ ਰੱਖੀਂ, ਠੀਕ ਆ? ਰੱਬਾ, ਮੇਰੇ ਕੋਲ ਜੇ ਕੋਈ ਗਲਤੀ ਹੋ ਗਈ ਹੋਊਗੀ ਤੇ ਮਾਫ ਕਰੀਂ। ਮੈਨੂੰ ਨਾ ਇਹ ਕਦਮ ਚੁੱਕਣਾ ਹੀ ਪੈਣਾ ਵਾ।
ਸੰਦੀਪ, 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 ਇਹ ਕੀ ਕਰਨ ਲੱਗੀ ਆ?
ਮੈਨੂੰ ਮਰਨ ਦੋ, ਰਹਿਣ ਦੋ, ਮੈਨੂੰ ਨਾ ਛਡਾਓ।
ਸੰਦੀਪ।
ਮੈਨੂੰ ਮਰਨ ਦੋ, ਕੀ ਕਰਨਾ?
ਕੀ ਹੋ ਗਿਆ ਤੈਨੂੰ? ਛੱਡ ਇਹਨੂੰ।
ਮੈਨੂੰ ਮਰਨ ਦੋ ਪਲੀਜ਼।
ਇੱਧਰ ਥੱਲੇ ਬਹਿ।
ਛਡਾਇਆ ਮੈਨੂੰ।
ਥੱਲੇ ਬਹਿ ਇੱਧਰ। ਹੋਇਆ ਕੀ ਹੈ ਤੈਨੂੰ? ਕੀ ਕਰਨ ਲੱਗੀ ਤੂੰ?
ਮੇਰੇ ਕੋਲ ਰੋਜ਼ ਰੋਜ਼ ਤਾਨੇ ਮਿਹਣੇ ਨਹੀਂ ਸੁਣੇ ਜਾਂਦੇ।
ਸੰਦੀਪ, ਮੇਰਾ ਨਹੀਂ ਤਾਂ ਨਿੱਕੇ ਦਾ ਸੋਚ ਲੈਂਦੀ ਤੂੰ। ਅਗਮ ਨੇ ਕਿੱਦਾਂ ਜੀਣਾ ਤੇਰੇ ਤੋਂ ਬਿਨਾਂ? ਇਹਦੇ ਵੱਲ ਵੇਖ।
ਜੇ ਮੈਂ ਉੱਧਰ ਜਾਨੀ ਆ ਤੇ ਮੈਨੂੰ ਤਾਨੇ ਮਿਹਣੇ ਮਾਰਦੀਆਂ ਵਾ, ਕੀ ਕਰਾਂ ਮੈਂ ਜੀ ਕੇ ਵੀ?
ਤੇ ਕੋਈ ਗੱਲ ਨਹੀਂ, ਉੱਧਰ ਨਹੀਂ ਜਾਣਾ ਆਪਾਂ ਬਸ। ਤੂੰ ਮੈਨੂੰ ਤਾਂ ਅਗਮ ਨੂੰ ਛੱਡ ਕੇ ਚੱਲ ਚੱਲੀ, ਤੂੰ ਹੁਣ ਦੋਵਾਂ ਨੂੰ ਛੱਡ ਕੇ ਚੱਲ ਚੱਲੀ ਆ, ਅਸੀਂ ਕਿੱਦਾਂ ਜੀਣਾ ਸੀ?
ਤੁਹਾਡੀ ਤੇ ਕੋਈ ਗੱਲ ਨਹੀਂ, ਪਰ ਮੇਰੇ ਕੋਲ ਨਹੀਂ ਸੁਣੀਆਂ ਜਾਂਦੀਆਂ ਇਹ ਗੱਲਾਂ।
ਤੇ ਸਾਡਾ ਤੇ ਸੋਚ ਲੈ ਦੋਵਾਂ ਦਾ, ਆ ਨਿੱਕੇ ਜਿਹੇ ਦਾ ਸੋਚ ਲੈਂਦੀ ਤੂੰ। ਸੰਦੀਪ, ਤੈਨੂੰ ਅਗਮ ਦੀ ਸਹੁੰ ਹੀ ਓ, ਜੇ ਅੱਜ ਤੋਂ ਬਾਅਦ ਇਹ ਕੰਮ ਕੀਤਾ ਕਦੇ।
ਮੈਨੂੰ ਸਹੁੰ ਨਾ ਪਵਾਓ।
ਮੈਂ ਤੈਨੂੰ ਕਹਿ ਤਾ ਨਾ, ਅੱਜ ਤੋਂ ਬਾਅਦ ਇਹ ਕੰਮ ਨਹੀਂ ਹੋਣਾ ਚਾਹੀਦਾ।
ਸੰਦੀਪ, ਆਹ ਝਾੜੂ ਬਾਅਦ ਚ ਲਾ ਲਈਂ ਆ, ਪਹਿਲਾਂ ਮੈਨੂੰ ਰੋਟੀ ਪਕਾ ਦੇ।
ਰੋਟੀ ਤੇ ਮੈਂ ਤੁਹਾਨੂੰ ਬਣਾ ਦਿੰਨੀ ਆ। ਮੇਰੀ ਗੱਲ ਸੁਣੋ, ਮੈਂ ਨਾ ਸਵੇਰ ਦੀ ਦੋ ਵਾਰੀ ਝਾੜੂ ਮਾਰ ਲਿਆ ਵਾ, ਤੇ ਏਦਾਂ ਕਰੋ, ਉਧਰ ਪਰਦੇ ਲਵਾ ਦਿਓ ਹਾਂ। ਜਦੋਂ ਹਨੇਰੀ ਆਉਂਦੀ ਆ ਨਾ, ਸਾਰਾ ਖਲਾਰਾ ਪੈ ਜਾਂਦਾ ਵਾ ਤੇ ਵੇਖਣ ਵਾਲਿਆਂ ਨੇ ਕਹਿਣਾ ਵਾ ਕਿ ਇਹ ਕੰਮ ਹੀ ਨਹੀਂ ਕਰਦੀ ਹਰੇ।
ਸੰਦੀਪ, ਤੈਨੂੰ ਵੀ ਪਤਾ ਵਾ ਕਿੰਨੀ ਮੁਸ਼ਕਲ ਨਾਲ ਮੈਂ ਘਰ ਬਣਾਇਆ ਵਾ। ਤੂੰ ਕਹਿੰਦੀ ਹੁਣ ਸਭ ਕੁਝ ਇੱਕੋ ਵਾਰੀ ਹੋ ਜੇ। ਹੁਣ ਮੈਂ ਪਰਦੇ ਕਿੱਥੋਂ ਲਵਾ ਦਾਂ? ਤੈਨੂੰ ਵੀ ਪਤਾ ਵਾ ਪੈਲੀ ਨਾਲ ਕਿੰਨੀ ਮੁਸ਼ਕਲ ਗੁਜ਼ਾਰਾ ਹੁੰਦਾ ਵਾ।
ਮੇਰੀ ਗੱਲ ਸੁਣੋ, ਔਖੇ ਸੌਖੇ ਹੋ ਕੇ ਨਾ ਤੇ ਪਰਦੇ ਲਵਾ ਦਿਓ। ਮੈਂ ਤੇ ਸਗੋਂ ਤੁਹਾਨੂੰ ਕਹਿਣਾ ਸੀ ਕਿ ਪਲਸਤਰ ਵੀ ਕਰਵਾ ਲਈਏ, ਕੁਝ ਨਾ ਕੁਝ ਤੇ ਕਰਨਾ ਹੀ ਪੈਣਾ ਵਾ।
ਮੈਂ ਰੋਟੀ ਖਾਣ ਆਇਆ ਸੀ, ਤੂੰ ਹੋਰ ਹੀ ਪੀਂਘਾਂ ਪਾ ਕੇ ਬਹਿ ਗਈ ਆ। ਰਹਿਣ ਦੇ, ਮੈਂ ਨਹੀਂ ਖਾਣੀ ਰੋਟੀ।
ਬਹਿ ਜਾਓ, ਮੈਂ ਰੋਟੀ ਬਣਾਉਣੀ ਆ।
ਉਹ ਰਹਿਣ ਦੇ, ਮੈਂ ਨਹੀਂ ਖਾਣੀ ਰੋਟੀ। ਜਦੋਂ ਮਰਜ਼ੀ ਵੇਖ ਲਓ, ਆਹੋ ਸੁਣਾਉਂਦੀ ਰਹਿੰਦੀ ਆ। ਘਰ ਹੀ ਬਣਾਉਣਾ ਵਾ ਨਾ, ਬਣਾ ਲਾਂਗੇ, ਹੌਲੀ ਹੌਲੀ ਸਭ ਕੁਝ ਹੋ ਜਾਊਗਾ।
ਤੇ ਆਪਣਾ ਹੀ ਘਰ ਬਣਾਉਣਾ ਵਾ, ਇਹ ਕਿਹੜਾ ਬਗਾਨਾ ਬਣਾਉਣਾ ਵਾ? ਪਤਾ ਨਹੀਂ, ਇੱਕ ਤਾਂ ਮੈਨੂੰ ਇਹਨਾਂ ਦੀ ਸਮਝ ਨਹੀਂ ਆਉਂਦੀ। ਹੁਣ ਇਹ ਵੇਖਣ ਵਾਲਿਆਂ ਨੇ ਕਹਿ ਦੇਣਾ ਵਾ ਕਿ ਇਹ ਕੰਮ ਨਹੀਂ ਕਰਦੀ, ਖਲਾਰਾ ਪਿਆ ਰਹਿੰਦਾ ਇਹਦੇ ਘਰ।
ਇਹ ਪਤਾ ਨਹੀਂ ਕਿਉਂ ਨਹੀਂ ਸਮਝਦੀ। ਇਹਨੂੰ ਪਤਾ ਵੀ ਹੈਗਾ ਘਰ ਦੇ ਹਾਲਾਤਾਂ ਦਾ, ਇੰਨੀ ਮੁਸ਼ਕਲ ਨਾਲ ਗੁਜ਼ਾਰਾ ਚੱਲਣ ਡਿਆ ਵਾ, ਦੁੱਧ ਵੇਚ-ਵੇਚ ਕੇ ਘਰ ਦਾ ਗੁਜ਼ਾਰਾ ਚੱਲਣ ਡਿਆ ਵਾ। ਇਹਨੂੰ ਕਦੀ ਪਰਦੇ ਲਵਾ ਦਿਓ, ਕਦੀ ਪਲਸਤਰ ਕਰਾ ਦਿਓ। ਪਤਾ ਨਹੀਂ ਕਿਉਂ ਨਹੀਂ ਸਮਝਦੀ।
ਸੰਦੀਪ, ਕੀ ਗੱਲ ਮੂੰਹ ਲਮਕਾ ਕੇ ਬੈਠੀ ਆ?
ਕੁਝ ਨਹੀਂ ਮੰਮੀ, ਆ ਜਾਓ।
ਆਈ ਤੇ ਆ ਵੇਖ ਕੀ ਬਣਿਆ ਦਾ ਵਾ, ਮੂੰਹ ਸੁੱਟ ਕੇ ਬੈਠੀ ਆ, ਕਿੰਨਾ ਖਲਾਰਾ ਪਿਆ ਵਾ ਤੇ ਝਾੜੂ ਨਹੀਂ ਵੱਜਦਾ ਤੇਰੇ ਕੋਲ?
ਮੰਮੀ, ਝਾੜੂ ਤੇ ਮੈਂ ਸਵੇਰ ਦਾ ਦੋ ਵਾਰੀ ਲਾ ਲਿਆ ਵਾ। ਤੁਹਾਨੂੰ ਵੀ ਪਤਾ ਵਾ ਕਿ ਚਾਰ ਚੁਫੇਰੇ ਤੇ ਖੁੱਲਾ ਵਾ ਤੇ ਸਫਾਈ ਨਹੀਂ ਹੁੰਦੀ। ਜਦੋਂ ਹਨੇਰੀ ਆਉਂਦੀ ਆ ਨਾ, ਸਾਰਾ ਕੂੜਾ ਅੰਦਰ ਆ ਜਾਂਦਾ ਵਾ। ਇਸੇ ਗੱਲੋਂ ਨਾ ਉਹਨਾਂ ਨਾਲ ਬੋਲ ਕੇ ਹਟੀ ਆ ਮੈਂ ਹੁਣੇ ਹੀ।
ਮੇਰੀ ਗੱਲ ਸੁਣ, ਸਾਰਿਆਂ ਦੇ ਘਰ ਕੂੜਾ ਆਉਂਦਾ ਵਾ। ਜਾ ਕੇ ਪਿੰਦਰ ਦੇ ਘਰ ਵੇਖ ਹਾਂ, ਕਿਤੇ ਉਹਨੇ ਐਂ ਚੰਡ ਕੇ ਥਾਂ ਹੂੰਝਿਆ ਵਾ, ਕਿਤੇ ਇੰਨੀ ਸਫਾਈ ਕਰਦੀ ਆ, ਤੇਰੇ ਵਾਂਗੂ ਥੋੜਾ ਮੂੰਹ ਲਮਕਾ ਕੇ ਤੇ ਬੈਠੀ ਰਹਿੰਦੀ ਆ। ਵੇਖ ਲਿਆ ਕਰ ਜਾ ਕੇ, ਪਿੱਛੇ ਕਿਤੇ ਕੰਮ ਕੀਤਾ ਹੋਏ, ਚੰਡ ਚੁੰਡ ਕੇ ਬੁਹਾਰੀ ਫੇਰੀ ਹੋਵੇ ਤੇ ਤਾਂ ਹੀ ਪਤਾ ਹੋਵੇ ਨਾ।
ਮੰਮੀ, ਇਹ ਕਿੱਦਾਂ ਦੀਆਂ ਗੱਲਾਂ ਕਰਨ ਡੇ ਤੁਸੀਂ? ਉਹਦਾ ਘਰ ਵਾਲਾ ਸਰਕਾਰੀ ਨੌਕਰੀ ਕਰਦਾ, ਉਹਨਾਂ ਦਾ ਘਰ ਬਾਰ ਬਣਿਆ ਵਾ, ਸਾਡਾ ਹਜੇ ਘਰ ਬਾਰ ਬਣਿਆ ਨਹੀਂ ਆ। ਕੋਈ ਗੱਲ ਨਹੀਂ, ਜਦੋਂ ਬਣ ਜਾਊਗਾ ਨਾ ਤੇ ਮੈਂ ਵੀ ਸਫਾਈ ਰੱਖ ਲਿਆ ਕਰੂੰਗੀ।
ਮੈਂ ਤੇਰੀਆਂ ਗੱਲਾਂ ਸੁਣਨ ਨਹੀਂ ਆਈ ਵੰਨ ਸਵੰਨੀਆਂ, ਮੈਨੂੰ ਦੁੱਧ ਦਾ ਗਲਾਸ ਦੇ, ਮੈਂ ਪੀਣਾ ਵਾ।
ਮੰਮੀ, ਦੁੱਧ ਤੁਹਾਨੂੰ ਕਿੱਥੋਂ ਦਵਾਂ? ਤੁਹਾਨੂੰ ਵੀ ਪਤਾ ਵਾ ਸਾਡੇ ਘਰ ਕਿਹੜਾ ਫਰਿੱਜ ਹੈਗੀ ਆ, ਤੇ ਰਾਤੀ ਦੁੱਧ ਸਾਰਾ ਹੀ ਖਰਾਬ ਹੋ ਗਿਆ।
ਤੇ ਜੇ ਚੱਜ ਹੁੰਦਾ ਨਾ ਤੈਨੂੰ ਚੱਜ ਕੋਈ, ਤੇ ਮੈਂ ਇਹਨਾਂ ਨੂੰ ਤੱਤਾ ਕਰਕੇ ਤੇ ਰੱਖਦੀ। ਪਾਣੀ 'ਚ ਲੋਕੀ ਠੰਡੇ 'ਚ ਰੱਖਦੇ ਨੇ, ਇਹ ਥੋੜਾ ਵੀ ਫਰਿੱਜ ਹੀ ਹੋਵੇ ਤੇ ਦੁੱਧ ਰੱਖਣਾ।
ਮੰਮੀ, ਗਰਮ ਕੀਤਾ ਸੀ ਦੁੱਧ ਤੇ ਖਰਾਬ ਹੋ ਗਿਆ ਵਾ, ਗਰਮੀ ਕਿੰਨੀ ਆ।
ਚੱਲ ਮੈਨੂੰ ਲਿਆ ਕੇ ਤੇ ਦੇ ਹੈਗਾ ਤੇ।
ਹੈ ਨਹੀਂ ਮੰਮੀ ਦੁੱਧ, ਕਿੱਥੋਂ ਦਵਾਂ ਤੁਹਾਨੂੰ ਮੈਂ?
ਕਿਉਂ ਹੈ ਨਹੀਂ ਆ? ਜਾ ਕੇ ਤੇ ਉਹਦੇ ਵੇਖ ਪਿੰਦਰ ਦੀ, ਕਿਤੇ ਐਡੀ ਸੋਹਣੀ ਫਰਿੱਜ ਉਹਨੇ ਸਜਾਈ ਹੁੰਦੀ ਆ, ਕਿਤੇ ਐ ਲਿਸ਼ਕਾ ਕੇ ਭਰਿਆ ਹੁੰਦਾ ਸਮਾਨ ਵਿੱਚ।
ਤੇ ਮੰਮੀ, ਉਹਦੀ ਫਰਿੱਜ ਹੈਗੀ ਆ ਨਾ, ਤੇ ਸਾਡੇ ਕੋਲ ਨਹੀਂ ਹੈਗੀ?
ਤੇ ਨਹੀਂ ਹੈਗੀ ਤੇ ਜਿੰਨਾ ਕੋਲ ਨਹੀਂ ਉਹ ਸਾਂਭਦੇ ਨਹੀਂ ਚੀਜ਼ਾਂ। ਅਸੀਂ ਵੀ ਇਹਨਾਂ ਦੇ ਚਿਰ ਏਦਾਂ ਕੱਟੇ ਸੀ, ਹੁਣ ਹੀ ਸਾਡੀਆਂ ਫਰਿੱਜਾਂ ਹੋਈਆਂ ਨੇ।
ਕੋਈ ਗੱਲ ਨਹੀਂ ਮੰਮੀ, ਸ਼ਾਮਾਂ ਨੂੰ ਆ ਜਿਓ ਤੇ ਦੇ ਦਾਂਗੀ ਦੁੱਧ ਤੁਹਾਨੂੰ।
ਬਸ ਇਹ ਤੇਰਾ ਤੇ ਕੰਮ ਹੀ ਇਹੋ ਰਹਿੰਦਾ ਵਾ। ਤੂੰ ਕਿ ਬਸ ਹੈ ਨਹੀਂ ਹੈ ਨਹੀਂ ਕਰਦੀ ਰਹਿਨੀ ਆ। ਕਿਤੇ ਪਿੰਦਰ ਵਾ, ਕਿਤੇ ਉਹਦੇ ਚੋਂ ਜਾਈਏ ਮਿੰਟੋ ਮਿੰਟੀ ਚੀਜ਼ ਕੱਢ ਕੇ ਮੈਨੂੰ ਦਿੰਦੀ ਆ।
ਮੰਮੀ, ਅੱਗੇ ਕਿਹੜਾ ਤੁਹਾਨੂੰ ਚੀਜ਼ ਨਹੀਂ ਮਿਲਦੀ? ਮੰਮੀ, ਜਿਹੜਾ ਖਵਾਇਆ ਨਾ ਤੁਸੀਂ ਤੇ ਉਹ ਵੀ ਖੂਹ ਚ ਪਾਤਾ।
ਫਿੱਟੇ ਮੂੰਹ ਤੇਰੇ ਖਵਾਏ ਦਾ। ਖਾਂਦੀ ਮੈਂ ਆਪਣੇ ਪੁੱਤ ਦੇ ਘਰੋਂ ਖਾਂਦੀ ਸੀ, ਤੇਰੇ ਘਰੋਂ ਨਹੀਂ ਮੈਂ ਖਾਂਦੀ। ਜਿਹੜਾ ਦੁੱਧ ਖਰਾਬ ਹੋਇਆ ਨਾ ਹੁਣ, ਉਹਦਾ ਪਨੀਰ ਬਣਾ ਲਾ, ਦੁਪਹਿਰਾਂ ਨੂੰ ਆਉਣਾ ਰੋਟੀ ਖਾਣ।
ਕੋਈ ਗੱਲ ਨਹੀਂ ਮੰਮੀ, ਬਣਾ ਦਿੰਨੀ ਮੈਂ। ਇੱਕ ਅਸੀਂ ਘਰ ਦਾ ਮਸਾਂ ਗੁਜ਼ਾਰਾ ਕਰਨ ਡੇ ਆ, ਉੱਤੋਂ ਮੰਮੀ ਆਣ ਕੇ ਨਾ ਤਾਨੇ ਮਿਹਣੇ ਮਾਰਨ ਲੱਗ ਪੈਂਦੇ ਆ, ਉਹਦੀ ਫਰਿੱਜ ਭਰੀ ਆ, ਉਹ ਸਰਕਾਰੀ ਨੌਕਰੀ ਕਰਨ ਡਿਆ ਵਾ, ਉਹਦੀ ਫਰਿੱਜ ਤੇ ਆਪੇ ਭਰੀ ਰਹਿਣੀ ਆ। ਜੇ ਉਹਦੀ ਫਰਿੱਜ ਭਰੀ ਆ ਤੇ ਫਿਰ ਉਹਦੇ ਕੋਲੋਂ ਖਾ ਲਓ ਜਾ ਕੇ, ਇੱਧਰ ਕੀ ਕਰਨ ਆਉਂਦੇ ਤੁਸੀਂ?
ਪੁਦੀਨਾ ਮੈਂ ਕਿਹਾ ਤੋੜ ਲੈਣੀ ਆ, ਨਿਆਣੇ ਸਕੂਲੋਂ ਆਉਣ ਵਾਲੇ, ਚਟਨੀ ਬਣਾਉਣੀ ਮਸਾਂ। ਚਾਚੀ, ਬੜਾ ਮੂੰਹ ਬਣਾਇਆ ਵਾ, ਕਿੱਧਰੋਂ ਆਉਣ ਡਈ ਆ?
ਆਉਣਾ ਕਿੱਧਰੋਂ ਹੀ ਆ, ਵੱਡੀ ਨੂੰਹ ਵੱਲ ਗਈ ਸੀ ਉਹ।
ਅੱਛਾ।
ਦੁੱਧ ਘੁੱਟ ਮੰਗਿਆ ਸੀ। ਹਾਂ। ਤੇ ਗਾੜੀਓ ਆਂਦੀ ਹੈ ਨਹੀਂ ਆ, ਖਰਾਬ ਹੋ ਗਿਆ ਵਾ।
ਅੱਛਾ।
ਤੇ ਪੈ ਗਈ ਉੱਡ ਕੇ ਮੈਨੂੰ।
ਮੈਂ ਤੇ ਪਹਿਲਾਂ ਹੀ ਤੁਹਾਨੂੰ ਕਹਿੰਦੀ ਸੀ ਵੀ ਰੁਪਿੰਦਰ ਵਰਗੀ ਨੂੰਹ ਨਹੀਂ ਤੁਹਾਨੂੰ ਟੱਕਰਨੀ, ਠੀਕ ਆ? ਤੁਸੀਂ ਸਿਫਤਾਂ ਕਰਦੇ ਸੀ ਉਹਦੀਆਂ।
ਕਹਿਣਾ ਮੈਂ ਕੀ ਸੀ ਉਹਨੂੰ? ਇਹੋ ਕਿਹਾ ਮੈਂ ਕਿਹਾ ਤੂੰ ਸਫਾਈ ਨਹੀਂ ਕੀਤੀ, ਰਮਾਨ ਨਾਲ ਬੈਠੀ ਮੂੰਹ ਲਮਕਾ ਕੇ, ਕਿਤੇ ਇੰਨਾ ਗੰਦ ਪਿਆ ਦਾ ਸੀ।
ਅੱਛਾ।
ਇਹੋ ਮੈਂ ਉਹਨੂੰ ਕਹਿ ਬੈਠੀ ਆ ਤੇ ਮੁੜ ਕੇ ਦੁੱਧ ਘੁੱਟ ਮੰਗ ਲਿਆ ਪੀਣ ਨੂੰ। ਹਾਂਜੀ। ਉਹ ਤੇ ਪੈ ਗਈ ਮੇਰੇ ਸਿਰ ਦੇ ਵਾਲਾਂ ਨੂੰ।
ਚਾਚੀ, ਮੇਰੀ ਸੁਣ ਗੱਲ, ਕੀ ਪਤਾ ਪੇਕੇ ਨਹੀਂ ਪਹੁੰਚਾਈ ਜਾਣ ਡਈ ਸਭ ਕੁਝ, ਹੈਂ?
ਕੋਈ ਗੱਲ ਨਹੀਂ, ਮੈਂ ਵੀ ਪਤਾ ਕਰ ਲੈਣਾ ਸਿੰਮੀ, ਤੂੰ ਫਿਕਰ ਨਾ ਕਰ।
ਚਲਾਕ ਬਥੇਰੀ ਆ ਉਹ।
ਆਹੋ, ਚਲਾਕ ਵਾ। ਹਾਂ। ਚੱਲ ਫਿਰ ਮੈਂ ਚੱਲਨੀ ਆ, ਘੁੱਟ ਪਿੰਦਰ ਕੋਲ ਜਾ ਕੇ ਤੇ ਘੁੱਟ ਦੁੱਧ ਪੀਨੀ ਆ।
ਠੀਕ ਆ।
ਚੰਗਾ ਫਿਰ।
ਠੀਕ। ਹੁਣ ਕਿੱਦਾਂ ਮੂੰਹ ਸੁੱਟਿਆ ਵਾ, ਹੈਂ? ਤੇ ਕੋਈ ਗੱਲ ਨਹੀਂ, ਇਹ ਵੀ ਕੰਧਾਂ ਨਾਲ ਲੱਗ ਲੱਗ ਕੇ ਸੌਂਦੀ ਹੁੰਦੀ ਸੀ। ਕੋਈ ਗੱਲ ਨਹੀਂ, ਹੁਣ ਤੇਰੇ ਘਰ ਅੱਗ ਲੱਗੀ ਆ ਨਾ, ਹੁਣ ਮੈਂ ਵੀ ਵੇਖਾਂਗੀ ਚੰਗੀ ਤਰ੍ਹਾਂ, ਹੁਣ ਤਮਾਸ਼ਾ ਵੇਖਾਂਗੀ ਤੇਰੇ ਘਰ, ਹੁਣ ਚੰਗੀ ਤਰ੍ਹਾਂ ਲੜਾਈ ਪਾਵਾਂਗੀ ਮੈਂ ਵੀ।
ਫੋਨ ਹੀ ਵੇਖੀ ਜਾਂਦੇ ਆ ਹਲੇ। ਮੇਰੀ ਗੱਲ ਸੁਣੋ, ਜਾ ਕੇ ਲਿਆ ਦਿਓ ਸਮਾਨ। ਕੋਈ ਧਿਆਨ ਨਹੀਂ ਆ ਕਿਤੇ।
ਮੈਂ ਤੁਹਾਨੂੰ ਆਵਾਜ਼ਾਂ ਦੇਣ ਡਈ ਆ, ਸੁਣਦੇ ਕਿਉਂ ਨਹੀਂ ਆ?
ਉਹ ਕੀ ਹੋ ਗਿਆ ਵਾ? ਇੰਨੀ ਖੱਪੀ ਫਿਰਨ ਡਈ ਆ। ਅਜੇ ਕਿਹੜੇ ਪ੍ਰਾਹੁਣੇ ਆ ਗਏ ਆ? ਲਿਆ ਦਿੰਨਾ ਮੈਂ ਸਮਾਨ, ਤੇ ਨਾਲੇ ਭੈਣ ਨੇ ਹੀ ਆਉਣਾ ਵਾ।
ਓਹੋ, ਆਉਣਾ ਤੇ ਭੈਣ ਨੇ ਹੀ ਆ, ਪਰ ਫਿਰ ਵੀ ਵਿਚਾਰੀ ਨੇ ਕਿੰਨੇ ਚਿਰ ਬਾਅਦ ਆਉਣਾ ਵਾ, ਤੇ ਥੋੜੀ ਬਹੁਤੀ ਤਿਆਰੀ ਕਰ ਲੈਂਦੇ ਆ। ਜਾ ਉਠੋ ਤੇ ਸਮਾਨ ਲਿਆ ਕੇ ਦਿਓ।
ਉਹ ਲਿਆ ਦਿੰਨਾ ਭਰਾ, ਲਿਆ ਦਿੰਨਾ ਵਾ। ਸਵੇਰ ਦਾ ਦਿਨ ਚੜ੍ਹਿਆ, ਇਹੋ ਹਾਲ ਹੀ ਆ ਤੇਰਾ। ਸਮਾਨ ਲਿਆ ਦੋ, ਸਮਾਨ ਲਿਆ ਦੋ ਬਸ।
ਜਦੋਂ ਵਿਚਾਰੀ ਘਰ ਆ ਗਈ, ਫੇਰ ਤੁਸੀਂ ਜਾਣਾ ਵਾ, ਤੇ ਮੁੜ ਕੇ ਉਹਦੇ ਲਾਗੇ ਨਹੀਂ ਘੜੀ ਬਹਿਣਾ। ਜਾ ਉਠੋ, ਪਹਿਲਾਂ ਲਿਆ ਕੇ ਦਿਓ ਵੀ।
ਤੂੰ ਨੀ ਗਾ ਬਹਿਣ ਦੇਣਾ।
ਮੁੜ ਕੇ ਤਿਆਰੀ ਵੀ ਕੋਈ ਕਰਨੀ ਆ।
ਉਹ ਬੋਲਦੀ ਨਹੀਂ। ਠੰਡਾ ਤੇ ਮਿੱਠਾ ਹੀ ਲਿਆਉਣਾ ਕੱਲਾ?
ਚਲੋ ਕੋਈ ਲੈ ਆਓ, ਜਾਓ ਤੇ ਸਹੀ। ਖਾਣ ਨੂੰ ਵੀ ਲੈ ਆਓ।
ਚੰਗਾ
ਪਤਾ ਨਹੀਂ ਵੀ ਧਿਆਨ ਕਿੱਥੇ ਰਹਿੰਦਾ ਵਾ ਇਹਨਾਂ ਦਾ। ਸਵੇਰ ਦਾ ਮੈਂ ਕਿੰਨੀ ਵਾਰੀ ਕਹਿ ਦਿੱਤਾ ਵਾ ਵੀ ਸਮਾਨ ਲਿਆ ਦਿਓ ਜਾ ਕੇ, ਉਹਨੇ ਵਿਚਾਰੀ ਨੇ ਆਉਣਾ ਵਾ, ਪਰ ਹਿਲਦੇ ਹੀ ਨਹੀਂ ਆ ਕਿਤੇ। ਇਹਨਾਂ ਨੂੰ ਇੰਨਾ ਨਹੀਂ ਪਤਾ ਲੱਗਦਾ ਵੀ ਜੇ ਭੈਣ ਦਾ ਸੇਵਾ ਪਾਣੀ ਆਪਾਂ ਕਰਾਂਗੇ ਚੰਗੀ ਤਰ੍ਹਾਂ ਤੇ ਸਾਡੇ ਵੱਲ ਹੀ ਆਊਗੀ ਉਹ। ਤੇ ਜੇ ਕਿਤੇ ਉਹਨੂੰ ਨਾ ਚੱਜ ਨਾਲ ਪੁੱਛਿਆ ਨਾ, ਤੇ ਉਹਨੇ ਤੇ ਉਧਰ ਜਾਣਾ ਵਾ ਦੌੜੀ। ਇਹ ਗੱਲ ਦਾ ਤਾਂ ਇਹਨਾਂ ਨੂੰ ਪਤਾ ਹੀ ਨਹੀਂ ਆ। ਵਿਚਲੀ ਗੱਲ ਤਾਂ ਸੋਚਦੇ ਹੀ ਨਹੀਂ ਆ ਕਿਤੇ।
ਹਰਪਿੰਦਰ, ਆ ਲੈ ਸਮਾਨ। ਠੰਡੇ ਦੀ ਬੋਤਲ ਈ ਉਹਦੇ, ਆ ਡੱਬਾ ਈ ਇਹਦੇ ਵਿੱਚ।
ਰੱਖ ਦਿਓ ਉੱਥੇ ਰਸੋਈ ਵਿੱਚ, ਮੈਂ ਕੰਮ ਡਈ ਕਰਨ ਹੁਣ।
ਓਏ ਓਹੋ, ਤੂੰ ਅਜੇ ਵੀ ਨਾਰਾਜ਼ ਵਾਂ? ਓਏ ਆ ਵੇਖ ਮੈਂ ਤੇਰੇ ਹੱਥ ਕੀ ਲੈ ਕੇ ਆਇਆ ਵਾਂ। ਆ ਲੈ।
ਓਹੋ, ਮੈਂ ਗੁੱਸੇ ਥੋੜਾ ਸੀ। ਮੈਂ ਤੇ ਉਦਾਂ ਹੀ ਤੁਹਾਨੂੰ ਕਹਿਣ ਡਈ ਸੀ ਕਿ ਜਾ ਕੇ ਤੇ ਟਾਈਮ ਨਾਲ ਸਮਾਨ ਲੈ ਆਓ।
ਉਹ ਚੱਲ ਫਿਰ ਇਹਨੂੰ ਆਪ ਹੀ ਰੱਖ ਲੈ ਫਰਿੱਜ 'ਚ ਹੁਣ।
ਕੋਈ ਨਹੀਂ, ਮੈਂ ਰੱਖ ਲੈਂਦੀ ਆ।
ਆਹੋ।
ਮੰਮੀ, ਮੰਮੀ ਜੀ।
ਲੈ, ਦੀਦੀ ਆ ਵੀ ਗਏ ਆ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਬਹੂ, ਹੋਰ ਸੁਣਾ, ਠੀਕ ਠਾਕ ਆ?
ਵਧੀਆ ਵਧੀਆ, ਤੁਸੀਂ ਦੱਸੋ? ਆ ਜਾਓ ਉੱਥੇ, ਗਰਮੀ ਬੜੀ ਆ।
ਠੀਕ ਆ, ਵਧੀਆ। ਮੰਮੀ ਹੁਣੀ ਗਏ ਕਿਤੇ?
ਨਹੀਂ, ਘਰੇ ਹੀ ਨੇ। ਆ ਜਾਓ ਦੀਦੀ, ਬੈਠੋ ਤੁਸੀਂ ਤੇ ਮੈਂ ਪਾਣੀ ਲਿਆਵਾਂ ਤੇ ਨਾਲੇ ਮੰਮੀ ਨੂੰ ਬੁਲਾ ਕੇ ਲਿਆਉਣੀ, ਠੀਕ ਆ?
ਚਲ ਬੁਲਾ ਲਿਆ ਫਿਰ।
ਹਾਂ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਵੀਰ ਜੀ।
ਮੇਰੀ ਧੀ ਆਈ ਆ।
ਹਾਂਜੀ, ਠੀਕ ਠਾਕ, ਵਧੀਆ। ਸਤਿ ਸ਼੍ਰੀ ਅਕਾਲ ਮੰਮੀ।
ਮੇਰੀ ਧੀ ਆਈ ਆ ਕਿਤੇ। ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਹਾਂਜੀ, ਠੀਕ ਆ, ਤੁਸੀਂ ਦੱਸੋ?
ਠੀਕ ਆ, ਵਧੀਆ। ਹੋਰ ਸੁਣਾ ਤੂੰ?
ਬਸ ਠੀਕ ਠਾਕ ਆ।
ਉਹ ਸੱਸ ਸਹੁਰੇ ਦੀ ਸੁਣਾ ਸਭ ਠੀਕ?
ਹਾਂਜੀ, ਸਾਰੇ ਠੀਕ ਆ।
ਅੱਛਾ, ਕਿੱਦਾਂ ਜੀ ਕੀਤਾ ਉਹਨੂੰ?
ਬਸ ਇਦਾਂ ਹੀ, ਮੈਂ ਚੱਲ ਹੋ ਹੀ ਆਉਂਦੀ ਆ। ਹੋਰ ਸੁਣਾਓ ਮੰਮੀ, ਸਿਹਤਾਂ ਠੀਕ ਆ ਨਾ?
ਠੀਕ ਆ ਪੁੱਤ, ਠੀਕ।
ਤੇ ਗਏ ਸੀ ਉੱਧਰ, ਕਿੱਦਾਂ ਉਹਨਾਂ ਦਾ, ਠੀਕ ਠਾਕ ਆ ਉਹ?
ਆਹ ਗਈ ਸੀ, ਠੀਕ ਆ, ਇਦਾਂ ਹੀ ਆ, ਤੈਨੂੰ ਪਤਾ ਹੀ ਆ। ਬੈਠੀ ਦੀ ਜਾਂਦਿਆਂ ਨੂੰ ਮੂੰਹ ਲਮਕਾ ਕੇ, ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਚੱਲ ਕੰਮ ਕੁੰਮ ਹੀ ਕਰ ਲਿਆ ਕਰ, ਕਿੰਨਾ ਖਲਾਰਾ ਪਿਆ।
ਹੂੰ।
ਉਹ ਤਾਂ ਤੈਨੂੰ ਪਤਾ ਜਿੱਦਾਂ ਪੈਂਦੀ ਆ, ਮੈਨੂੰ ਸਿਰ ਦੇ ਵਾਲਾਂ ਨੂੰ ਪੈ ਗਈ।
ਦੱਸ, ਪਹਿਲਾਂ ਬੰਦਾ ਕੰਮ ਕਰ ਲੇ ਤੇ ਫਿਰ ਭਾਵੇਂ ਬੈਠਾ ਹੀ ਰਵੇ।
ਹਾਂ, ਤੇ ਜੇ ਮੈਂ ਘੁੱਟ ਦੁੱਧ ਮੰਗਿਆ ਤਾਂ ਕਹਿੰਦੀ ਦੁੱਧ ਖਰਾਬ ਹੋ ਗਿਆ, ਫਰਿੱਜ ਹੈ ਨਹੀਂ ਆ। ਤੇ ਦੁੱਧ ਲੋਕੀ ਉੱਦਾਂ ਨਹੀਂ ਸਾਂਭਦੇ, ਉਬਾਲਾ ਦਵਾ ਕੇ ਰੱਖ ਲੈਂਦੇ ਆ, ਠੰਡੇ ਪਾਣੀ 'ਚ ਰੱਖਦੇ ਨੇ।
ਅੱਗੇ ਲੋਕੀ ਇਦਾਂ ਹੀ ਕਰਦੇ ਸੀ ਮੰਮੀ।
ਹਾਂ, ਹੁਣ ਫਰਿੱਜਾਂ ਚੱਲੀਆਂ ਨੇ।
ਤੇ ਚੱਲ ਜੇ ਨਹੀਂ ਹੈਗੀ ਤੇ ਉਹਨੂੰ ਜਾਂ ਬਣਵਾ ਲੈਣਾ ਹਾਂ ਤੇ ਜਾਂ ਨਵੀਂ ਲੈ ਆਉਣ ਫਿਰ।
ਉੱਦਾਂ ਹੀ ਜਾਣ ਕੇ ਢੀਠ ਹੋ ਰਹਿੰਦੀ ਆ, ਨਾ ਮੁੰਡੇ ਨੂੰ ਟਾਈਮ ਨਾਲ ਰੋਟੀ ਦਿੰਦੀ ਨਾ ਕੁਛ। ਮੇਰੇ ਨਾਲ ਲੰਮੀ ਪਈ ਰਹਿੰਦੀ ਆ, ਫੋਨ ਫੜ ਸੁਰਦੀ ਆ।
ਇਹ ਤੇ ਵੀਰ ਨੂੰ ਵੀ ਚਾਹੀਦਾ ਵਾ ਨਾ ਥੋੜਾ ਵੀ ਸਮਝਾਉਣ ਉਹਨੂੰ।
ਹਲੋ ਦੀਦੀ।
ਫੜ ਲਓ ਫੜ।
ਹਲੋ।
ਇੱਥੇ ਬਹਿ ਜਾ ਰੁਪਿੰਦਰ।
ਹੋਰ ਸੁਣਾ ਰੁਪਿੰਦਰ, ਠੀਕ ਠਾਕ ਆ?
ਹਾਂਜੀ, ਵਧੀਆ ਦੀਦੀ, ਠੀਕ ਠਾਕ ਆ। ਤੁਸੀਂ ਦੱਸੋ?
ਚਲੋ ਬਸ ਠੀਕ ਆ, ਵਧੀਆ।
ਠੀਕ ਆ ਘਰੇ ਭਾਜੀ ਹੁਣੀ?
ਹਾਂਜੀ, ਠੀਕ ਠਾਕ ਆ।
ਚਲੋ ਵਧੀਆ ਚਾਹੀਦਾ। ਦੀਦੀ, ਤੁਸੀਂ ਗੁਰਪ੍ਰੀਤ ਹੋਣਾ ਨੂੰ ਨਾਲ ਲੈ ਆਉਂਦੇ।
ਰੁਪਿੰਦਰ, ਉਹ ਨਾ ਸਕੂਲ ਗਏ ਸੀ ਤੇ ਮੈਂ ਚੱਲ ਮਗਰੋਂ
ਅੱਛਾ ਅੱਛਾ।
ਲੈ, ਇੱਧਰ ਤੇ ਪ੍ਰਾਹੁਣੇ ਆਏ ਆ, ਏਸੀ ਲੱਗਾ, ਕਿੰਨਾ ਮਜ਼ਾ ਆਉਣ ਡਿਆ ਇੱਥੇ।
ਮਗਰੋਂ ਹੋ ਆਉਂਦੀ ਆ।
ਸਤਿ ਸ਼੍ਰੀ ਅਕਾਲ ਦੀਦੀ।
ਸੰਦੀਪ, ਉਹ ਪਰਦਾ ਮਾੜਾ ਜਿਹਾ ਨੂੰ ਕਰਦੇ, ਸਾਰੀ ਕੂਲਿੰਗ ਬਾਹਰ ਚਲ ਜਾਣੀ ਆ।
ਸਤਿ ਸ਼੍ਰੀ ਅਕਾਲ।
ਭਾਬੀ ਜੀ, ਬਹਿ ਜਾਓ ਤੁਸੀਂ ਵੀ ਉੱਥੇ।
ਮੈਂ ਬਹਿਣਾ ਨਹੀਂ ਸੀ, ਕੰਮ ਹੀ ਆਈ ਸੀ ਰੁਪਿੰਦਰ ਦੀਦੀ ਵੱਲ।
ਉਹ ਚੱਲ ਬਹਿ ਜਾਓ। ਹਾਂ ਰੁਪਿੰਦਰ, ਲਿਆ ਠੰਡਾ ਪਾ ਕੇ ਨਾ ਉੱਥੇ।
ਲਿਆਉਣੀ। ਇੱਕ ਤੇ ਇਹਨੂੰ ਪਤਾ ਨਹੀਂ ਕਿੱਥੋਂ ਪਤਾ ਲੱਗ ਜਾਂਦਾ ਵਾ, ਉਸੇ ਵੇਲੇ ਮੂੰਹ ਚੁੱਕ ਕੇ ਤੇ ਆ ਗਈ ਆ। ਇੱਕ ਤੇ ਇਹ ਬੜੇ ਹੇਜਲੇ ਪਾਉਂਦੇ ਆ ਨਾ ਭਾਬੀ ਦੇ। ਉਹ ਨਾ ਠੰਡਾ ਪਾ ਕੇ ਲਿਆ ਦੇ ਇੱਥੇ, ਕਹਿੰਦੇ ਚੰਗੀ ਤਰ੍ਹਾਂ ਦਿੰਨੀ ਆ ਪਾ ਕੇ, ਪਾਣੀ ਮੱਥੇ ਮਾਰਦੀ ਆ ਇਹਦੇ।
ਹੋਰ ਦੀਦੀ, ਠੀਕ ਠਾਕ ਹੈ?
ਹਾਂ ਬਹੂ, ਠੀਕ ਠਾਕ ਹੀ।
ਨਿਆਣੇ ਲੈ ਆਉਣੇ ਨਾਲ।
ਉਹ ਸਕੂਲ ਗਏ ਸੀ, ਮੈਂ ਚੱਲ ਹੋ ਆਉਂਦੀ ਆ।
ਠੀਕ ਠੀਕ ਆ।
ਤੇ ਦਲਜੀਤ ਦਾ ਕੀ ਹਾਲ ਆ?
ਠੀਕ ਠਾਕ ਆ, ਗਏ ਕੰਮ ਤੇ।
ਆ ਲੈ ਸੰਦੀਪ।
ਚੱਲ ਵਧੀਆ ਵਾ। ਤੇ ਇਦਾਂ ਕਰਿਆ ਕਰ ਹਾਂ, ਤੂੰ ਕੰਮ ਕੁਮ ਕਰਕੇ ਤੇ ਇੱਥੇ ਆ ਜਾਇਆ ਕਰ, ਇੱਥੇ ਏਸੀ ਲੱਗਾ ਹੁੰਦਾ ਵਾ ਤੇ ਚੱਲ ਇੱਥੇ ਬਹਿ ਜਾਇਆ ਕਰ ਘੜੀ।
ਮੈਨੂੰ ਹੁੰਦਾ ਵਾ ਕਿ ਦਰਵਾਜ਼ੇ ਵੀ ਉੱਥੇ ਖੁੱਲੇ ਆ, ਕੋਈ ਨਾ ਕੋਈ ਆ ਜਾਂਦਾ ਵਾ, ਤਾਂ ਕਰਕੇ ਨਹੀਂ ਮੈਂ ਆਉਂਦੀ।
ਚੱਲ ਕੋਈ ਗੱਲ ਨਹੀਂ, ਫਿਰ ਕੀ ਆ ਜਾਇਆ ਕਰ ਇੱਥੇ।
ਕੋਈ ਗੱਲ ਨਹੀਂ, ਆ ਜਾ ਕਰੂੰਗੀ ਇੱਥੇ।
ਦੀਦੀ, ਮੈਂ ਤੇ ਕੰਮ ਆਈ ਸੀ ਤੁਹਾਡੇ ਵੱਲ, ਮੈਨੂੰ ਨਾ ਥੋੜੀ ਜਿਹੀ ਬਰਫ਼ ਦੇ ਦਿਓ। ਉਹਨਾਂ ਨੇ ਆਉਣਾ ਹੀ ਕੰਮ ਤੋਂ ਤੇ ਠੰਡਾ ਪਾਣੀ ਪੀਂਦੇ ਆ ਫਿਰ ਉਹ। ਤੁਹਾਨੂੰ ਤੇ ਪਤਾ ਹੀ ਆ ਕਿ ਸਾਡੇ ਘਰ ਫਰਿੱਜ ਨਹੀਂ ਹੈਗੀ।
ਕੋਈ ਨਹੀਂ ਸੰਦੀਪ, ਬਰਫ਼ ਤੇ ਹੈਗੀ ਆ, ਕੋਈ ਨਹੀਂ ਲੈ ਜਾ ਤੂੰ। ਪਰ ਪਤਾ ਨਾ ਕੀ ਆ, ਜਦੋਂ ਬਾਰ-ਬਾਰ ਫਰਿੱਜ ਖੋਲੀਏ ਨਾ ਤੇ ਫਿਰ ਨਾ ਪਾਣੀ ਠੰਡਾ ਨਹੀਂ ਹੁੰਦਾ ਤੇ ਵਿੱਚ ਕਈ ਚੀਜ਼ਾਂ ਰੱਖੀਆਂ ਹੁੰਦੀਆਂ ਵਾ, ਫਿਰ ਐਵੇਂ ਕਈ ਵਾਰ ਲਾਈਟ ਵੀ ਨਹੀਂ ਆਉਂਦੀ ਹੈਗੀ, ਫਿਰ ਖਰਾਬ ਹੋ ਜਾਂਦੀਆਂ ਵਾ। ਤੇ ਕੋਈ ਨਹੀਂ, ਤੂੰ ਅੱਜ ਲੈ ਜਾ। ਰੋਜ਼ ਰੋਜ਼ ਪਤਾ ਨਾ ਕੀ ਗੱਲ ਆ, ਫਿਰ ਔਖਾ ਹੁੰਦਾ ਵਾ। ਤੇ ਫਰਿੱਜ ਦਾ ਪ੍ਰਬੰਧ ਕਰੋ ਹਾਂ, ਬੰਦਾ ਚਲਦੀ ਕੋਈ ਲੈ ਆਉਂਦਾ ਮਾੜੀ ਮੋਟੀ।
ਚਲੋ ਕੋਈ ਗੱਲ ਨਹੀਂ ਦੀਦੀ, ਅੱਜ ਤੇ ਦੋ ਹਾਂ, ਫਿਰ ਵੇਖੀ ਜਾਊਗੀ।
ਓਹੋ, ਮੈਂ ਕਦੋਂ ਨਾ ਕੀਤੀ ਆ, ਕੋਈ ਨਹੀਂ ਲੈ ਜਾ ਤੂੰ।
ਚਲ ਆਇਓ ਦੀਦੀ ਘਰ ਤੁਸੀਂ ਵੀ।
ਆਉਂਗੀ ਬਾਊ, ਮੈਂ ਆਉਂਦੀ ਆ।
ਇਹਦਾ ਤੇ ਕੰਮ ਹੀ ਇਹੋ ਵਾ। ਵਿਹਲੀ ਹੈਗੀ ਆ, ਨਾ ਕੋਈ ਕੰਮ ਤੇ ਨਾ ਕੋਈ ਕੁਛ।
ਉਹ ਚੱਲ ਕੋਈ ਗੱਲ ਨਹੀਂ ਮੰਮੀ, ਆਉਣਾ ਹੋਣਾ ਵਾ ਉਹਨੇ ਕੰਮ ਤੋਂ ਦਲਜੀਤ ਨੇ, ਤੇ ਕਹਿੰਦੀ ਹੋਣੀ ਆ ਵੀ ਚੱਲ ਬਰਫ਼ ਲੈ ਆਉਂਦੀ ਆ। ਤੇ ਚੱਲ ਕੋਈ ਗੱਲ ਨਹੀਂ, ਜਿੰਨਾ ਚਿਰ ਨਹੀਂ ਫਰਿੱਜ ਹੈਗੀ ਤੇ ਦੇ ਦਿਆ ਕਰੋ ਵਿਚਾਰੀ ਨੂੰ, ਕਦੀ ਪਾਣੀ ਦੇਤਾ, ਕਦੀ ਬਰਫ਼ ਦੇਤੀ, ਫਿਰ ਕੀ ਆ?
ਵਿਚਾਰਿਆਂ ਵਾਲੇ ਕੰਮ ਨਹੀਂ ਨਾ ਕਰਦੀ, ਤੁਹਾਨੂੰ ਕੀ ਪਤਾ ਹੈ ਕੀ ਕਰਦੀ ਹੈ। ਜਾ ਕੇ ਵੇਖੀ ਕੀ ਬਣਿਆ ਦਾ ਇਹਦੇ ਘਰ।
ਉਹ ਚੱਲ ਕੋਈ ਨੀ, ਕੋਈ ਨਹੀਂ, ਮੈਂ ਜਾਣਾ ਹੀ ਆ, ਵੇਖੂੰਗੀ ਤੇ ਕੋਈ ਗੱਲ ਨਹੀਂ, ਸਮਝਾਉਂਗੀ ਇਹਨੂੰ।
ਆਹ ਵੇਖੀ, ਪਤਾ ਲੱਗੂਗਾ ਤੈਨੂੰ।
ਰੁਪਿੰਦਰ, ਆਹ ਤੇ ਵਧੀਆ ਕੀਤਾ ਈ ਏਸੀ ਵਾਲਾ, ਉਧਰ ਤੇ ਚੱਲ ਹੈਗਾ ਹੀ ਸੀਗਾ ਤੇ ਇੱਧਰ ਵੀ ਲਵਾ ਕੇ ਨਾ ਇਹ ਚੱਲ ਵਧੀਆ ਹੋ ਗਿਆ ਹੁਣ।
ਹਾਂਜੀ। ਦੀਦੀ ਪਤਾ ਨਾ ਕੀ ਆ, ਤੇ ਗਰਮੀ ਤੇ ਇੰਨੀ ਕੁ ਜ਼ਿਆਦਾ ਹੋ ਗਈ ਆ ਨਾ, ਫਿਰ ਜਦੋਂ ਡਿਊਟੀ ਤੋਂ ਆਉਂਦੇ ਆ ਨਾ ਤੇ ਫਿਰ ਆਉਂਦਿਆਂ ਡਰਾਇੰਗ ਰੂਮ ਤੇ ਚਲੋ ਹੈਗਾ ਵਾ ਤੇ ਉੱਥੇ ਚਲੋ ਜੇ ਕੋਈ ਆਇਆ ਗਿਆ ਤੇ ਉਹ ਬਹਿ ਜਾਂਦਾ ਵਾ, ਤੇ ਬੈੱਡਰੂਮ ਵੀ ਥੋੜੀ ਮੁਸ਼ਕਲ ਸੀ ਤੇ ਤਾਂ ਕਰਕੇ ਫਿਰ ਲਵਾ ਲਿਆ, 3-4 ਦਿਨ ਹੀ ਹੋਏ ਹਲੇ ਲਵਾਈ ਨੂੰ।
ਨਹੀਂ, ਆਹ ਤੇ ਬਹੁਤ ਵਧੀਆ ਹੋਇਆ ਵਾ ਚੱਲ।
ਹਾਂਜੀ।
ਤੇ ਮੈਂ ਇਦਾਂ ਕਰਦੀ ਆ ਵੀ ਚਾਹ ਤੇ ਪੀ ਲਈ ਆ ਤੇ ਮੈਂ ਹੁਣ ਉਧਰੋਂ ਹੋ ਆਉਂਦੀ ਆ।
ਉਧਰ ਦੀਦੀ ਗਰਮੀ ਬਹੁਤ ਜ਼ਿਆਦਾ ਵਾ, ਐਵੇਂ ਮੁੜ ਕੇ ਬਿਮਾਰ ਹੋਵੋਗੇ ਤੇ ਜਾ ਕੇ ਤੇ ਮੁੜ ਕੇ ਨਿਆਣੇ ਸਾਂਭਣੇ ਆ ਤੁਸੀਂ। ਚੁੱਪ ਕਰਕੇ ਤੇ ਬੈਠੇ ਰਹੋ ਠੰਡੇ ਥਾਂ ਹੁਣ।
ਹੈ ਤੇ ਸਹੀ ਆ ਰੁਪਿੰਦਰ, ਤੇ ਦਲਜੀਤ ਗੁੱਸਾ ਕਰੂਗਾ ਵੀ ਭੈਣ ਆਈ ਸੀ ਤੇ ਉਧਰੋਂ ਨਹੀਂ ਹੋ ਕੇ ਗਈ ਹੈਗੀ।
ਚਲੋ ਕੋਈ ਨਹੀਂ, ਸੰਦੀਪ ਨੇ ਮਿਲ ਹੀ ਲਿਆ ਵਾ ਤੁਹਾਨੂੰ ਇੱਥੇ। ਦੀਦੀ ਲਾਈਟ ਤੇ ਅੱਗੇ ਬੜਾ ਕੱਟ ਲਾਉਂਦੀ ਆ, ਤੇ ਜੇ ਤੁਸੀਂ ਉਧਰ ਚਲ ਗਏ, ਇਨਵਰਟਰ ਤੇ ਅੱਗੇ ਹੈ ਨਹੀਂ ਆ ਉੱਥੇ, ਤੇ ਫੇਰ ਐਵੇਂ ਮੁਸ਼ਕਲ ਹੋਊਗੀ।
ਚੱਲ ਰੁਪਿੰਦਰ, ਫਿਰ ਇਦਾਂ ਹੀ ਕਰਦੀ ਆ, ਰਹਿਣ ਹੀ ਦਿੰਨੀ ਆ, ਇੱਥੇ ਵਾਹਵਾ ਠੰਡਾ ਵਾ। ਤੇ ਚੱਲ ਕੋਈ ਨਹੀਂ, ਸੰਦੀਪ ਮਿਲ ਹੀ ਗਈ ਆ, ਦੱਸ ਹੀ ਦੇਣਾ ਵਾ ਉਹਨੇ।
ਆਹੋ, ਕੋਈ ਨਹੀਂ, ਕਰੋ ਤੁਸੀਂ ਰੈਸਟ ਤੇ ਮੈਂ ਰੋਟੀ ਪਕਾ ਕੇ ਲਿਆਵਾਂ, ਠੀਕ ਆ?
ਚੱਲ ਠੀਕ ਆ।
ਆਹ।
ਰੁਪਿੰਦਰ ਦੀ ਵੀ ਗੱਲ ਸਹੀ ਆ ਉੱਦਾਂ, ਉੱਧਰ ਜਾਊਂਗੀ ਫੇਰ ਲਾਈਟ ਬੰਦ ਹੋ ਗਈ ਤੇ ਐਵੇਂ ਗਰਮੀ 'ਚ ਮਰਦੀ ਰਹੂੰਗੀ। ਸੰਦੀਪ ਨੇ ਮਿਲ ਲਿਆ ਵਾ ਤੇ ਹੁਣ ਮੈਂ ਰੋਟੀ ਖਾ ਕੇ ਨਾ ਤੇ ਪਿੰਡ ਨੂੰ ਚੱਲ ਜਾਂਦੀ ਆ, ਫੇਰ ਨਿਆਣਿਆਂ ਨੇ ਵਿਚਾਰਿਆਂ ਨੇ ਆ ਜਾਣਾ ਵਾ ਤੇ ਐਵੇਂ ਵਹਿੰਦੇ ਰਹਿਣਗੇ।